ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਵੀਡੀਓ ਨੰਬਰ 5 ਵਿੱਚ ਗੱਲ ਕਰਾਂਗੇ ਖਾੜਕੂ sangharsh ਦੀ ਸਾਖੀ ਪਾਠ ਪਹਿਲੇ ਦੀ ਪੰਜਵੀਂ ਸਾਖੀ ਦੀ, ਗੁੰਮਨਾਮ ਸਿਦਕੀ ਬੀਬੀ ਨੰਬਰ 2। ਆਓ ਗੁਰੂ ਪਿਆਰਿਓ, ਸਾਖੀ ਸਰਵਣ ਕਰੀਏ ਭਾਈ ਦਲਜੀਤ ਸਿੰਘ ਬਿੱਟੂ ਜੀ ਦੀ ਜ਼ੁਬਾਨੀ। ਕੁਝ ਦਿਨ ਪਹਿਲਾਂ ਮੈਂ ਲੁਧਿਆਣੇ ਦੇ ਇੱਕ ਟਕਸਾਲੀ ਜਥੇਦਾਰ ਨੂੰ ਮਿਲਿਆ। ਤਸ਼ੱਦਦ, ਬਿਮਾਰੀ ਅਤੇ ਉਮਰ ਨੇ ਉਹਦੇ ਸਰੀਰ ਨੂੰ ਕਾਫੀ ਕਮਜ਼ੋਰ ਕਰ ਦਿੱਤਾ ਹੈ। ਕੁਝ ਮਹੀਨੇ ਪਹਿਲਾਂ ਉਹਦੀ ਸਿੰਘਣੀ ਵੀ ਚੜ੍ਹਾਈ ਕਰ ਗਈ। ਉਸਨੇ ਗੱਲਬਾਤ ਦੌਰਾਨ ਕਿਹਾ ਕਿ ਮੇਰੇ ਮਨ ਉੱਤੇ ਇੱਕ ਬੋਝ ਜਿਹਾ ਹੈ ਜਿਹਦਾ ਮੈਂ ਕੁਝ ਨਹੀਂ ਕਰ ਸਕਿਆ। ਉਸ ਦੇ ਕਹਿਣ ਮੁਤਾਬਕ ਇਹ 1987 ਦੇ ਬੈਂਕ ਡਾਕੇ ਤੋਂ ਮਗਰੋਂ ਦੀ ਗੱਲ ਹੈ, ਜਦੋਂ ਉਹਨੂੰ ਤਫਤੀਸ਼ ਮਹਿਕਮੇ ਵਾਲੇ ਫੜ ਕੇ ਲੈ ਗਏ ਸਨ। ਫਿਰ ਉਹ CRPF ਦੇ ਦੁਗਰੀ ਵਾਲੇ ਟਿਕਾਣੇ ਵਿੱਚ ਉਹਨਾਂ ਦੇ ਹਵਾਲੇ ਕਰ ਗਏ, ਜਿੱਥੇ ਉਹ 2 ਕੁ ਹਫ਼ਤੇ ਰਿਹਾ। CRPF ਵਾਲੇ ਅਤੇ ਖੁਫੀਆ ਮਹਿਕਮੇ ਵਾਲੇ ਉਸ ਵੇਲੇ ਨਾਜਾਇਜ਼ ਹਿਰਾਸਤ ਵਿੱਚ ਲਏ ਸਿੰਘ ਸਿੰਘਣੀਆਂ ਨੂੰ ਅਜਿਹੀਆਂ ਥਾਵਾਂ ਉੱਤੇ ਰੱਖਦੇ ਸਨ। ਇਹਨਾਂ ਥਾਵਾਂ ਉੱਤੇ ਤਸ਼ੱਦਦ ਤੋਂ ਬਿਨਾਂ ਪੁੱਛਗਿੱਛ ਅਤੇ ਗੱਲਬਾਤ ਦੇ ਖਾਸ ਤਰੀਕੇ ਵਰਤੇ ਜਾਂਦੇ ਸਨ, ਜੋ ਉਦੋਂ ਆਮ ਥਾਣਿਆਂ ਵਿੱਚ ਲੰਮੇ ਸਮੇਂ ਲਈ ਕਰਨੇ ਬਹੁਤ ਮੁਸ਼ਕਲ ਹੁੰਦੇ ਸਨ। ਜਿਹੜੇ ਬੰਦੇ ਸਰਕਾਰ ਲਈ ਭਾੜੇ ਦੇ ਕਾਤਲ ਸਨ, ਉਹਨਾਂ ਨੂੰ ਵੀ ਇਹਨਾਂ ਥਾਵਾਂ ਉੱਤੇ ਰੱਖਿਆ ਜਾਂਦਾ ਸੀ। ਖੁਫੀਆ ਮਹਿਕਮੇ ਵਾਲੇ ਜਾਂ ਪੁਲਿਸ ਵਾਲੇ ਇੱਥੇ ਰੱਖੇ ਕੈਦੀਆਂ ਨੂੰ ਲੋੜ ਮੁਤਾਬਕ ਲੈ ਜਾਂਦੇ ਅਤੇ ਜਮ੍ਹਾਂ ਕਰਾ ਜਾਂਦੇ। ਜਦੋਂ ਕੋਈ ਕੈਦੀ ਵਾਪਸ ਨਹੀਂ ਆਉਂਦਾ ਸੀ ਤਾਂ ਉਹਦਾ ਮਤਲਬ ਹੁੰਦਾ ਸੀ ਕਿ ਉਹ ਰੱਬ ਨੂੰ ਪਿਆਰਾ ਹੋ ਚੁੱਕਿਆ ਹੈ। ਜਥੇਦਾਰ ਉੱਤੇ ਪਨਾਹ ਦਾ ਮੁਕੱਦਮਾ ਬਣਾ ਦਿੱਤਾ ਸੀ, ਪਰ ਉਹਦੇ ਕੋਲੋਂ ਪੁੱਛਗਿੱਛ ਜਨਰਲ ਲਾਭ ਸਿੰਘ, ਹਰਜਿੰਦਰ ਸਿੰਘ ਜਿੰਦਾ, ਚਰਨਜੀਤ ਸਿੰਘ ਤਲਵੰਡੀ ਅਤੇ ਮੇਰੇ ਬਾਰੇ ਹੀ ਕਰਦੇ ਸਨ। ਜਥੇਦਾਰ ਜੀ ਨੂੰ ਕੋਈ 15 ਬਾਈ 20 ਫੁੱਟ ਦੇ ਕਮਰੇ ਵਿੱਚ ਰੱਖਿਆ ਹੋਇਆ ਸੀ, ਜਿੱਥੇ 24 ਘੰਟੇ ਬਹੁਤ ਤੇਜ਼ ਰੋਸ਼ਨੀ ਹੁੰਦੀ ਸੀ। ਬਿਜਲੀ ਦੀ ਜੜਤ ਇਸ ਤਰ੍ਹਾਂ ਕੀਤੀ ਗਈ ਸੀ ਕਿ ਬੰਦਾ ਬਿਨਾਂ ਕਿਸੇ ਆਸਰੇ ਦੇ ਤਾਰਾਂ ਤੱਕ ਪਹੁੰਚ ਨਹੀਂ ਸੀ ਸਕਦਾ। ਉਸ ਕਮਰੇ ਵਿੱਚ ਕੋਈ ਵੀ ਭਾਂਡਾ ਜਾਂ ਕੱਪੜਾ ਇਸ ਤਰ੍ਹਾਂ ਦਾ ਨਹੀਂ ਸੀ ਜਿਸ ਨਾਲ ਕੈਦੀ ਆਤਮ ਹੱਤਿਆ ਕਰ ਸਕੇ। ਥੱਲੇ ਵਿਛਾਉਣ ਲਈ ਪਾਟੇ ਮੈਲੇ ਫੌਜੀ ਕੰਬਲ ਸਨ ਅਤੇ ਪਾਣੀ ਲਈ ਇੱਕ ਮਿੱਟੀ ਦਾ ਘੜਾ ਸੀ। ਲੋਹੇ ਦੀਆਂ ਸੀਖਾਂ ਵਾਲੀਆਂ ਤਾਕੀਆਂ ਦੇ ਬਾਹਰ ਵੀ ਕੰਡਿਆਲੀ ਤਾਰ ਲੱਗੀ ਹੋਈ ਸੀ। ਇਸ ਟਿਕਾਣੇ ਉੱਤੇ ਪੁੱਛਗਿੱਛ ਕਰਨ ਵਾਲੇ ਬਹੁਤੇ ਬੰਦੇ ਗੈਰ ਪੰਜਾਬੀ ਹੀ ਸਨ। ਉਹਨਾਂ ਵਿੱਚ ਸਿੱਖਾਂ ਨਾਲ, ਖਾਸ ਕਰਕੇ ਖਾੜਕੂਆਂ ਸਿੰਘਾਂ ਨਾਲ ਬਹੁਤ ਨਫ਼ਰਤ ਭਰੀ ਹੋਈ ਸੀ। ਸਭ ਕੈਦੀਆਂ ਲਈ ਹੀ ਇਹਨਾਂ ਦਾ ਵਤੀਰਾ ਨਫ਼ਰਤ ਵਾਲਾ ਹੀ ਸੀ। ਜਦੋਂ ਕੋਈ ਵੱਡੇ ਅਹੁਦੇ ਵਾਲਾ ਇਹਨਾਂ ਕੈਦੀਆਂ ਨੂੰ ਪੁੱਛਗਿੱਛ ਕਰਨ ਲਈ ਆਉਂਦਾ ਸੀ ਤਾਂ ਇਹ ਹੋਰ ਵੀ ਸਖਤ ਹੋ ਜਾਂਦੇ ਸਨ। ਕਈ ਵਾਰ ਜਦੋਂ ਇਹ ਸ਼ਰਾਬ ਪੀ ਲੈਂਦੇ ਸਨ ਜਾਂ ਇਹਨਾਂ ਦੇ ਬੰਦੇ ਖਾੜਕੂਆਂ ਵੱਲੋਂ ਮਾਰੇ ਜਾਂਦੇ ਸਨ ਤਾਂ ਕੈਦੀਆਂ ਨਾਲ ਵਰਤਾਓ ਹੋਰ ਹਮਲਾਵਰ ਅਤੇ ਬਦਲਾਖੋਰ ਹੋ ਜਾਂਦਾ ਸੀ। ਗਾਲਾਂ, ਕੁੱਟ ਅਤੇ ਤਾਅਨੇ ਜਲਾਲਤ ਦਾ ਆਮ ਵਿਹਾਰ ਬਣਿਆ ਹੋਇਆ ਸੀ। ਹਰ ਥਾਂ ਅਜਿਹੇ ਬੰਦੇ ਅਤੇ ਅਜਿਹਾ ਵਿਹਾਰ ਹੀ ਹੁੰਦਾ ਸੀ। ਹਰ ਥਾਂ ਹੀ ਕੁਝ ਬੰਦੇ ਅਜਿਹੇ ਹੁੰਦੇ ਹਨ ਜਿਹੜੇ ਬਾਹਰੋਂ ਦੂਜਿਆਂ ਵਰਗੇ ਬਣ ਕੇ ਰਹਿੰਦੇ ਹਨ, ਪਰ ਉਹਨਾਂ ਦੇ ਅੰਦਰ ਕੁਝ ਨਾ ਕੁਝ ਹਮਦਰਦੀ ਜਾਂ ਤਰਸ ਵਰਗਾ ਪਿਆ ਹੁੰਦਾ ਹੈ। ਉਦੋਂ ਦਿੱਲੀ ਹਕੂਮਤ ਦੇ ਦੱਖਣੀ ਤੇ ਦੱਖਣ ਪੂਰਬੀ ਇਲਾਕਿਆਂ ਦੇ ਲੋਕਾਂ ਵਿੱਚ ਸਿੱਖਾਂ ਲਈ ਬਹੁਤ ਨਫ਼ਰਤ ਨਹੀਂ ਸੀ, ਜੋ ਪੱਛਮੀ ਅਤੇ ਉੱਤਰੀ ਇਲਾਕਿਆਂ ਵਿੱਚ ਫੈਲੀ ਹੋਈ ਸੀ। ਉਸ ਵਕਤ ਇੱਕ ਦੱਖਣੀ ਹੌਲਦਾਰ ਜੋ ਥਾਣੇਦਾਰ ਨੂੰ ਰੋਟੀ ਪਾਣੀ ਦਿੰਦਾ ਸੀ, ਉਹ ਕੁਝ ਦਿਨਾਂ ਵਿੱਚ ਉਸ ਨਾਲ ਘੁਲ ਗਿਆ। ਜਦੋਂ ਉਸ ਹੌਲਦਾਰ ਨੂੰ ਇਹ ਪਤਾ ਲੱਗਿਆ ਕਿ ਉਹਦੇ ਉੱਤੇ ਮੁਕੱਦਮਾ ਦਰਜ ਹੋ ਗਿਆ ਹੈ ਅਤੇ ਉਹਨੂੰ ਛੱਡਿਆ ਜਾਣਾ ਹੈ, ਤਾਂ ਉਹਦਾ ਵਿਹਾਰ ਜਥੇਦਾਰ ਨਾਲ ਹੋਰ ਵੀ ਸਹਿਜ ਹੋ ਗਿਆ। ਉਸ ਹੌਲਦਾਰ ਨੇ ਜਥੇਦਾਰ ਨੂੰ ਛੱਡਣ ਤੋਂ 2 ਦਿਨ ਪਹਿਲਾਂ ਦੱਸਿਆ ਕਿ ਤੇਰੇ ਤੋਂ ਪਹਿਲਾਂ ਵੀ ਕੁਝ ਮਹੀਨੇ ਪਹਿਲਾਂ ਇਸ ਕਮਰੇ ਵਿੱਚ ਜਵਾਨ ਔਰਤ ਨੂੰ ਰੱਖਿਆ ਹੋਇਆ ਸੀ। ਤੇਰੇ ਵਾਂਗ ਉਸ ਤੋਂ ਵੀ ਜਨਰਲ ਲਾਭ ਸਿੰਘ ਬਾਰੇ ਪੁੱਛਦੇ ਸਨ। ਅਫਸਰ ਲੋਕ ਇੱਥੇ ਆ ਕੇ ਉਹਦੇ ਉੱਤੇ ਬਹੁਤ ਤਸ਼ੱਦਦ ਕਰਦੇ ਸਨ ਅਤੇ ਬਹੁਤ ਬੁਰਾ ਬੋਲਦੇ ਸਨ। ਕਈ ਵਾਰ ਤਾਂ ਉਸ ਨੂੰ ਲੈ ਜਾਂਦੇ ਤੇ ਫਿਰ ਜਮ੍ਹਾਂ ਕਰਾ ਜਾਂਦੇ ਸਨ।
ਉਸ ਨੂੰ ਵੀ ਰੋਟੀ ਪਾਣੀ ਮੈਂ ਦਿੰਦਾ ਹੁੰਦਾ ਸੀ। ਉਹ ਮੁਸ਼ਕਲ ਨਾਲ ਹੀ ਕੁਝ ਖਾਂਦੀ ਪੀਂਦੀ ਸੀ ਤੇ ਕੰਧ ਨਾਲ ਢੋਅ ਲਾ ਕੇ ਜਾਂ ਲੰਮੇ ਪੈ ਕੇ ਸਿੱਧਾ ਹੀ ਝਾਕਦੀ ਰਹਿੰਦੀ ਸੀ। ਅਫਸਰ ਉਸ ਨੂੰ ਜਨਰਲ ਲਾਭ ਸਿੰਘ ਨਾਲ ਜੋੜਦੇ ਅਤੇ ਉਸ ਨੂੰ ਵਾਰ-ਵਾਰ ਕਹਿੰਦੇ ਕਿ ਸਾਨੂੰ ਉਸ ਬਾਰੇ ਦੱਸ। ਉਸ ਬੱਚੀ ਦੀਆਂ ਚੀਕਣ ਦੀਆਂ ਤੇ ਦਰਦ ਨਾਲ ਹੁੰਗਣ ਦੀਆਂ ਆਵਾਜ਼ਾਂ ਮੈਨੂੰ ਬਹੁਤ ਤੰਗ ਕਰਦੀਆਂ ਸਨ। ਇੱਕ ਵਾਰ ਸਾਦੇ ਕੱਪੜੇ ਵਿੱਚ ਆਇਆ ਅਫਸਰ, ਗੁਰੂ ਪਿਆਰੇ ਸ਼ਬਦ ਕਹਿਣੇ ਪੈਂਦੇ ਨੇ ਪਰ ਕਹੇ ਨਹੀਂ ਜਾਂਦੇ, ਹਿੰਮਤ ਨਹੀਂ ਪੈਂਦੀ, ਸੱਚੇ ਪਾਤਸ਼ਾਹ ਜੀ ਮਾਫ਼ ਕਰਨਾ। ਅਲਫ ਨੰਗੇ ਕਰਕੇ ਉਸ ਬੱਚੀ ਨੂੰ ਉਹਦੇ ਚੱਡੇ ਪਾੜ ਰਿਹਾ ਸੀ ਤੇ ਉਹਦੇ ਪਿਸ਼ਾਬ ਵਾਲੀ ਥਾਂ ਉੱਤੇ ਠੁੱਡੇ ਮਾਰ ਰਹੇ ਸੀ। ਦੇਖੋ ਗੁਰੂ ਪਿਆਰੋ, ਕਿੰਨਾ ਜ਼ੁਲਮ ਇਹ ਕਮਾਉਂਦੇ ਹੁੰਦੇ ਸੀ। ਦਾਸ ਜਦੋਂ ਪਹਿਲੀ ਵਾਰ ਸਾਖੀ ਪੜ੍ਹੀ ਸੀ ਤੇ ਦਾਸ ਨੂੰ ਰੋਣਾ ਵੀ ਆ ਗਿਆ ਸਾਖੀ ਪੜ੍ਹ ਕੇ। ਇਹ ਵੇਖਣਾ ਮੇਰੇ ਲਈ ਬਹੁਤ ਅਸਹਿ ਸੀ, ਪਰ ਨੌਕਰੀ ਪੇਸ਼ਾ ਬੰਦੇ ਨੇ ਆਪਣੇ ਤੋਂ ਉੱਪਰਲਿਆਂ ਦੇ ਹੁਕਮ ਵਿੱਚ ਹੀ ਚੱਲਣਾ ਹੁੰਦਾ ਹੈ। ਫਿਰ ਉਸ ਅਫਸਰ ਨੇ ਇਹ ਹੁਕਮ ਦਿੱਤਾ ਕਿ ਇਸ ਨੂੰ ਹੁਣ ਨੰਗੀ ਹੀ ਰੱਖਿਆ ਜਾਏ, ਕੋਈ ਕੱਪੜਾ ਨਹੀਂ ਦੇਣਾ। ਉਸ ਦਿਨ ਮਗਰੋਂ ਉਹ ਨੰਗਿਆਂ ਹੀ ਉਸੇ ਤਰ੍ਹਾਂ ਬੈਠੀ ਰਹਿੰਦੀ ਸੀ। ਕਈ ਵਾਰ ਕੰਧ ਨਾਲ ਸਿਰ ਲਾ ਕੇ ਸਿੱਧਾ ਝਾਕਦੀ ਜਾਂ ਫਿਰ ਗੋਡਿਆਂ ਵਿੱਚ ਸਿਰ ਦੇ ਕੇ ਬੈਠੀ ਰਹਿੰਦੀ ਸੀ। ਉਸ ਕਮਰੇ ਵਿੱਚ ਕੋਈ ਕੰਬਲ ਵੀ ਨਹੀਂ ਸੀ ਛੱਡਿਆ। ਰਾਤ ਨੂੰ ਫਰਸ਼ ਠੰਡਾ ਹੋ ਜਾਂਦਾ ਸੀ, ਪਰ ਉਹਨੂੰ ਐਵੇਂ ਹੀ ਰੱਖਿਆ ਜਾਂਦਾ ਸੀ। ਉਹ ਕਿਸੇ ਚੀਜ਼ ਦੀ ਮੰਗ ਨਹੀਂ ਸੀ ਕਰਦੀ। ਸ਼ਾਇਦ ਉਹ ਮੌਤ ਨੂੰ ਹੀ ਉਡੀਕ ਰਹੀ ਸੀ ਤੇ ਇਸ ਤਰੀਕੇ ਛੇਤੀ ਇਸ ਸਭ ਕੁਝ ਵਿੱਚੋਂ ਨਿਕਲਣਾ ਚਾਹੁੰਦੀ ਸੀ। ਉਸ ਹੌਲਦਾਰ ਦੇ ਕਹਿਣ ਮੁਤਾਬਕ ਕਿ ਉਹ ਸੱਭਿਆਚਾਰਕ ਸ਼ਰਮ ਦੇ ਨਾਤੇ ਆਪਣੇ ਨਾਲ ਇੱਕ ਕੱਪੜਾ ਲੈ ਕੇ ਜਾਂਦਾ ਸੀ ਤੇ ਉਹਨੂੰ ਰੋਟੀ ਦੇਣ ਤੋਂ ਪਹਿਲਾਂ ਆਪਣਾ ਆਪ ਢੱਕਣ ਲਈ ਕਹਿੰਦਾ। ਉਹ ਕੁਝ ਵੀ ਖਾਣੋਂ ਹਟ ਗਈ ਸੀ। ਉਹਨੂੰ ਜਲਾਲਤ ਨੇ ਜਿਉਂਦਿਆਂ ਮਾਰ ਦਿੱਤਾ ਸੀ। ਠੰਡ ਅਤੇ ਭੁੱਖ ਨਾਲ ਇੱਕ ਰਾਤ ਨੂੰ ਬੇਹੋਸ਼ ਹੋ ਗਈ। ਅਗਲੀ ਸਵੇਰ ਪੁਲਿਸ ਵਾਲੇ ਆਏ ਤੇ ਉਹਨੂੰ ਇੱਕ ਕੰਬਲ ਵਿੱਚ ਗੱਠੜੀ ਬੰਨ੍ਹ ਕੇ ਲੈ ਗਏ ਤੇ ਫਿਰ ਉਹ ਮੁੜ ਕੇ ਨਹੀਂ ਆਈ। ਹੌਲਦਾਰ ਨੇ ਇਹ ਵਾਰਤਾ ਦੱਸ ਕੇ ਜਥੇਦਾਰ ਨੂੰ ਕਿਹਾ, ਤੂੰ ਬਾਹਰ ਜਾ ਕੇ ਇਸ ਔਰਤ ਬਾਰੇ ਜ਼ਰੂਰ ਪਤਾ ਕਰੀਂ ਅਤੇ ਉਹਦੇ ਘਰ ਵਾਲਿਆਂ ਨੂੰ ਉਹਦੇ ਨਾਲ ਜੋ ਬੀਤਿਆ ਉਸ ਬਾਰੇ ਜ਼ਰੂਰ ਦੱਸੀਂ। ਜਥੇਦਾਰ ਨੇ ਕਹਿਣ ਮੁਤਾਬਕ ਉਹਨੇ ਬਾਹਰ ਆ ਕੇ ਅਜਿਹੀ ਔਰਤ ਬਾਰੇ ਪਤਾ ਕਰਨ ਦੀ ਕਾਫੀ ਕੋਸ਼ਿਸ਼ ਕੀਤੀ ਜਿਸ ਨੂੰ ਜਨਰਲ ਲਾਭ ਸਿੰਘ ਨਾਲ ਸੰਬੰਧਿਤ ਹੋਣ ਕਰਕੇ ਚੁੱਕਿਆ ਗਿਆ ਹੋਵੇ। ਮੈਨੂੰ ਵੀ ਉਹਦੇ ਕੋਲੋਂ ਜਾਣਕਾਰੀ ਮਿਲਣ ਤੋਂ ਬਾਅਦ ਸੋਚਣ ਨਾਲ ਕੋਈ ਅਜਿਹੀ ਔਰਤ ਬਾਰੇ ਚੇਤਾ ਨਹੀਂ ਆਇਆ ਜਿਸ ਦੇ ਚੁੱਕੇ ਗੁਆਚੇ ਹੋਣ ਦੀ ਜਾਣਕਾਰੀ ਹੋਵੇ। ਜਿਸ ਵੇਲੇ ਦੀ ਗੱਲ ਜਥੇਦਾਰ ਨੇ ਸੁਣਾਈ, ਉਸ ਵੇਲੇ ਅਸੀਂ ਜਨਰਲ ਲਾਭ ਸਿੰਘ ਨਾਲ ਬਹੁਤ ਠਾਰਾਂ ਉੱਤੇ ਇਕੱਠੇ ਵਿਚਰਦੇ ਸਾਂ, ਪਰ ਸਾਡੀ ਜਾਣਕਾਰੀ ਵਿੱਚ ਅਜਿਹੀ ਕੋਈ ਔਰਤ ਨਹੀਂ ਆਈ। ਪਿਆਰਿਓ, ਪੁਲਿਸ ਅਤੇ ਖੁਫੀਆ ਮਹਿਕਮਿਆਂ ਦਾ ਇਹ ਇੱਕ ਆਮ ਪੈਂਤੜਾ ਹੁੰਦਾ ਹੈ। ਜਦੋਂ ਕਿਸੇ ਠਾਰ ਵਾਲਿਆਂ ਜਾਂ ਦੋਸਤ, ਰਿਸ਼ਤੇਦਾਰ ਜਾਂ ਬੀਬੀਆਂ ਨੂੰ ਫੜਦੇ ਹਨ ਤਾਂ ਉਹ ਉਹਨਾਂ ਨੂੰ ਮਾਨਸਿਕ ਤੌਰ ਤੇ ਤੋੜਨ ਅਤੇ ਜਲੀਲ ਕਰਨ ਲਈ ਪਹਿਲਾ ਦੋਸ਼ ਹੀ ਇਹ ਲਾਉਂਦੇ ਹਨ ਕਿ ਤੁਹਾਡਾ ਖਾੜਕੂਆਂ ਨਾਲ ਸਰੀਰਕ ਸੰਬੰਧ ਹੈ। ਫਿਰ ਸਾਰੀ ਪੁੱਛਗਿੱਛ ਵਿੱਚ ਇਹ ਪੈਂਤੜਾ ਕਦੀ ਨਹੀਂ ਛੱਡਦੇ। ਅਜਿਹੇ ਮਹਿਕਮਿਆਂ ਵਿੱਚ ਰਹਿਣ ਨਾਲ ਬੰਦਿਆਂ ਦੀ ਮਾਨਸਿਕ ਹਾਲਤ ਹੀ ਅਜਿਹੀ ਹੋ ਜਾਂਦੀ ਹੈ। ਖੁਫੀਆ ਮਹਿਕਮਿਆਂ ਅਤੇ ਪੁਲਿਸ ਵਾਲਿਆਂ ਨੂੰ ਔਰਤ ਮਰਦ ਦਾ ਹੋਰ ਕੋਈ ਰਿਸ਼ਤਾ ਸਮਝ ਹੀ ਨਹੀਂ ਆਉਂਦਾ। ਉਹ ਕਦੇ ਮੰਨ ਹੀ ਨਹੀਂ ਸਕਦੇ ਕਿ ਬੇਗਾਨੇ ਬੰਦੇ ਅਤੇ ਔਰਤ ਜੇ ਮਿਲਦੇ ਜਾਣਦੇ ਹੋਣ ਤਾਂ ਉਹਨਾਂ ਵਿੱਚ ਸਰੀਰਕ ਸੰਬੰਧ ਨਾ ਹੋਣਗੇ। ਹਕੂਮਤਾਂ ਦੇ ਇਹ ਬੰਦੇ ਸਭ ਤੋਂ ਪਹਿਲਾਂ ਹਥਿਆਰਬੰਦ sangharsh ਨੂੰ ਇਖਲਾਕ ਦੇ ਨੁਕਤੇ ਤੋਂ ਨਿਸ਼ਾਨਾ ਬਣਾਉਂਦੇ ਹਨ। ਉਹਨਾਂ ਨੂੰ ਪਤਾ ਹੁੰਦਾ ਹੈ ਕਿ ਯੋਧੇ ਲਈ ਅਣਖ ਅਤੇ ਇਖਲਾਕ ਹੀ ਸਭ ਕੁਝ ਹੁੰਦਾ ਹੈ। ਇਸ ਕਰਕੇ ਹਕੂਮਤਾਂ ਵਾਰ-ਵਾਰ ਉਸੇ ਨਾਜ਼ੁਕ ਥਾਂ ਉੱਤੇ ਵਾਰ ਕਰਦੀਆਂ ਹਨ। ਵਿਪਰ ਸਰਕਾਰੀ ਹਕੂਮਤ ਨੇ ਸਾਡੇ sangharsh ਖਿਲਾਫ ਵੀ ਪੈਂਤੜਾ ਅਪਣਾਈ ਰੱਖਿਆ। ਇਹ ਬਹੁਤ ਗੰਦਾ ਪੈਂਤੜਾ ਸੀ। ਹੁਣ ਪਿਆਰੋ, ਸਵਾਲ ਇਹ ਹੈ ਕਿ ਬੀਬੀ ਕੌਣ ਸੀ? ਇਹ ਕੋਈ ਖਾੜਕੂ ਤਾਂ ਨਹੀਂ ਸੀ ਜਿਸ ਨੇ ਸਰਕਾਰ ਖਿਲਾਫ ਹਥਿਆਰ ਚੁੱਕੇ ਹੋਣ। ਇਹ ਕਿਸੇ ਖਾੜਕੂ ਦੀ ਭੈਣ, ਘਰਵਾਲੀ ਜਾਂ ਧੀ ਵੀ ਨਹੀਂ ਸੀ, ਕਿਉਂਕਿ ਉਸ ਵਕਤ ਉਹਦੇ ਗੁੰਮ ਹੋਣ ਜਾਂ ਚੁੱਕੇ ਜਾਣ ਬਾਰੇ ਕੋਈ ਖਬਰ ਸਾਹਮਣੇ ਨਹੀਂ ਸੀ ਆਈ। ਇਹ ਕਿਸੇ ਠਾਰ ਵਾਲੇ ਪਰਿਵਾਰ ਦੀ ਔਰਤ ਹੋ ਸਕਦੀ ਹੈ ਜਿਸ ਨੂੰ ਡਰ ਦੇ ਮਾਹੌਲ ਵਿੱਚ ਜਾਂ ਕਿਸੇ ਹੋਰ ਕਾਰਨ ਵਸ ਪਰਿਵਾਰ ਵਾਲਿਆਂ ਨੇ ਉਹਨੂੰ ਲੱਭਣ ਦੀ ਥਾਂ ਭੁਲਾਉਣਾ ਹੀ ਬਿਹਤਰ ਸਮਝਿਆ। ਇਹ ਗੱਲ ਤਾਂ ਪੱਕੀ ਹੈ ਕਿ ਉਹ ਖਾੜਕੂ ਸੰਘਰਸ਼ ਵਿੱਚ ਸ਼ਰਧਾ ਅਤੇ ਯਕੀਨ ਰੱਖਦੀ ਹੋਣੀ ਹੈ। ਉਸ ਬੱਚੇ ਦੇ ਪੰਥ ਨਾਲ ਪਿਆਰ ਕਾਰਨ ਹੀ ਉਹਨੂੰ ਜਲਾਲਤ ਅਤੇ ਜ਼ੁਲਮ ਦਾ ਸਾਹਮਣਾ ਕਰਨਾ ਪਿਆ। ਸਾਡਾ ਉਹਦੇ ਅੱਗੇ ਸਿਰ ਝੁਕਦਾ ਹੈ। ਅਸੀਂ ਉਸ ਨੂੰ ਸਿਦਕ ਵਾਲੀ ਬੀਬੀ ਕਹਿ ਸਕਦੇ ਹਾਂ। ਇੱਕ ਔਰਤ ਵਜੋਂ ਇਹ ਪੰਥ ਵਿੱਚ ਸ਼ੁੱਧ ਇਖਲਾਕ ਦੀ ਸਿਰਜਣਾ ਹੈ। ਮਾਂ, ਧੀ, ਭੈਣ ਜਾਂ ਪਤਨੀ ਵਜੋਂ ਵਿਚਰ ਕੇ ਯੋਧਿਆਂ ਦੇ ਕਿਰਦਾਰ ਨੂੰ ਔਰਤ ਹੀ ਸਿਰਜਦੀ ਹੈ। ਉਹ ਗੁੰਮਨਾਮ ਰਹਿ ਕੇ ਸਭ ਦਰਦ ਪੀੜ ਨੂੰ ਸੋਖ ਲੈਂਦੀ ਹੈ। ਗੁਰੂ ਦੀ ਮਿਹਰ ਨਾਲ ਸਿੱਖ ਬੀਬੀ ਆਪਾ ਵਾਰ ਕੇ ਭਵਿੱਖ ਦੇ ਆਉਣ ਵਾਲੇ ਸੂਰਮਿਆਂ ਨੂੰ ਤਿਆਰ ਕਰਦੀ ਹੈ। ਜਿਹੜੀ ਦੂਸਰੀ ਸਿੱਦਕੀ ਗੁੰਮਨਾਮ ਬੀਬੀ ਸੀ, ਉਹਦੀ ਕਹਾਣੀ ਹੈ ਪਿਆਰਿਓ। ਤੇ ਗੁਰੂ ਪਿਆਰਿਓ, ਇਸ ਬੱਚੀ ਨੂੰ, ਇਸ ਬੀਬੀ ਨੂੰ ਸਿਜਦਾ ਜ਼ਰੂਰ ਕਰੋ। ਇਹ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੋ, ਜਿੱਥੇ ਵੀ ਇਹ ਹੋਵੇ ਇਹਦੀ ਆਤਮਾ ਨੂੰ ਸ਼ਾਂਤੀ ਮਿਲੇ। ਸੋ ਗੁਰੂ ਪਿਆਰਿਓ, ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ, ਬੰਦੀ ਸਿੰਘਾਂ ਦੀ ਤੇ ਭਾਈ amritpal singh ਦੀ ਚੜ੍ਹਦੀ ਕਲਾ ਵਾਸਤੇ ਤੇ ਕਿਸਾਨਾਂ ਦੀ ਚੜ੍ਹਦੀ ਕਲਾ ਵਾਸਤੇ ਗੁਰੂ ਸਾਹਿਬ ਦੇ ਚਰਨਾਂ ਕਮਲਾਂ ਪਾਸ ਅਰਦਾਸ, ਬੇਨਤੀ, ਪਾਠ ਜਿੰਨਾ ਤੁਸੀਂ ਕਰ ਸਕਦੇ ਹੋ ਕਰੋ, ਤਾਂ ਜੋ ਪੰਥ ਦੀ ਚੜ੍ਹਦੀ ਕਲਾ ਹੋਵੇ ਤੇ ਸਰਕਾਰ ਜਿਹੜੀ ਜ਼ਾਲਮ ਸਰਕਾਰ ਹੈ ਉਹ ਝੁਕੇ ਸਿੰਘਾਂ ਦੇ ਅੱਗੇ। ਸੋ ਦਾਸ ਨੂੰ ਬਖਸ਼ੋ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।